ਦੱਖਣੀ ਅਫਰੀਕਾ ਦੇ ਕਪਤਾਨ ਏਬੀ ਡਿਵਿਲੀਅਰਸ ਨੇ ਵਨਡੇ ਕ੍ਰਿਕਟ ਦਾ ਇੱਕ ਹੋਰ ਰਿਕਾਰਡ ਆਪਣੇ ਨਾਮ ਕਰ ਲਿਆ ਹੈ। ਨਿਊਜ਼ੀਲੈਂਡ ਖਿਲਾਫ ਖੇਡੇ ਵਨਡੇ ਸੀਰੀਜ਼ ਦੇ ਆਖਰੀ ਮੈਚ ਵਿੱਚ ਡਿਵਿਲੀਅਰਸ ਨੇ ਬੱਲੇਬਾਜ਼ੀ 'ਚ ਤਾਂ ਕਮਾਲ ਕੀਤਾ ਹੀ, ਨਾਲ ਹੀ ਇਸ ਖਿਡਾਰੀ ਦੀ ਕਪਤਾਨੀ ਦੌਰਾਨ ਲਏ ਫੈਸਲੇ ਅਤੇ ਗੇਂਦਬਾਜ਼ੀ 'ਚ ਕੀਤੇ ਬਦਲਾਅ ਵੀ ਦਮਦਾਰ ਸਨ। ਅਫਰੀਕੀ ਟੀਮ ਨੇ ਮੈਚ ਬਾਹਠ ਦੌੜਾਂ ਨਾਲ ਆਪਣੇ ਨਾਮ ਕਰ ਲਿਆ ਅਤੇ ਨਾਲ ਹੀ ਸੀਰੀਜ਼ ਤੇ ਵੀ ਦੋ ਇੱਕ ਦੇ ਫਰਕ ਨਾਲ ਕਬਜ਼ਾ ਕਰ ਲਿਆ। ਅਫਰੀਕੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਨਿਰਧਾਰਿਤ ਪੰਜਾਹ ਓਵਰਾਂ 'ਚ ਸੱਤ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਤਿਰਾਸੀ ਦੌੜਾਂ ਬਣਾਈਆਂ। ਅਫਰੀਕਾ ਲਈ ਕਪਤਾਨ ਏਬੀ ਡਿਵਿਲੀਅਰਸ ਨੇ ਅਠਤਾਲੀ ਗੇਂਦਾਂ ਤੇ ਚੌਂਹਠ ਦੌੜਾਂ ਦੀ ਪਾਰੀ ਖੇਡੀ। ਆਪਣੀ ਕਪਤਾਨੀ ਪਾਰੀ 'ਚ ਡਿਵਿਲੀਅਰਸ ਨੇ ਅੱਠ ਚੌਕੇ ਤੇ ਇੱਕ ਛੱਕਾ ਜੜਿਆ। ਬਿਹਾਰਦੀਨ ਨੇ ਚਾਲੀ, ਮਿਲਰ ਨੇ ਛੱਤੀ ਅਤੇ ਵੈਨਵਿਕ ਨੇ ਅਠਵੰਜਾ ਦੌੜਾਂ ਦਾ ਯੋਗਦਾਨ ਪਾਇਆ। ਦੋ ਸੌ ਚੁਰਾਸੀ ਦੌੜਾਂ ਦੇ ਟੀਚੇ ਦਾ ਪਿੱਛਾ ਕਰਨ ਉਤਰੀ ਨਿਊਜ਼ੀਲੈਂਡ ਦੀ ਟੀਮ ਲਈ ਟੌਮ ਲੈਥਮ ਨੇ ਦਮਦਾਰ ਬੱਲੇਬਾਜ਼ੀ ਕੀਤੀ ਅਤੇ ਚੁਹੱਤਰ ਗੇਂਦਾਂ ਤੇ ਚੁਰੰਜਾ ਦੌੜਾਂ ਦਾ ਯੋਗਦਾਨ ਪਾਇਆ, ਪਰ ਲੈਥਮ ਨੂੰ ਛੱਡ ਬਾਕੀ ਦੇ ਕੀਵੀ ਬੱਲੇਬਾਜ਼ ਜ਼ਿਆਦਾ ਸਮਾਂ ਕ੍ਰੀਜ਼ ਤੇ ਟਿਕਣ 'ਚ ਨਾਕਾਮ ਰਹੇ। ਪੂਰੀ ਕੀਵੀ ਟੀਮ ਉਣੰਜਾ ਪੁਆਇੰਟ ਦੋ ਓਵਰਾਂ 'ਚ ਦੋ ਸੌ ਇੱਕੀ ਦੌੜਾਂ ਤੇ ਹੀ ਢੇਰ ਹੋ ਗਈ। ਇਸ ਜਿੱਤ ਦੇ ਨਾਲ ਹੀ ਦੱਖਣੀ ਅਫਰੀਕਾ ਨੇ ਤਿੰਨ ਮੈਚਾਂ ਦੀ ਸੀਰੀਜ਼ ਦੋ ਇੱਕ ਦੇ ਫਰਕ ਨਾਲ ਜਿੱਤ ਲਈ। ਖਾਸ ਗੱਲ ਇਹ ਰਹੀ ਕਿ ਕਪਤਾਨੀ ਪਾਰੀ ਖੇਡਣ ਵਾਲੇ ਏਬੀ ਡਿਵਿਲੀਅਰਸ ਨੇ ਇੱਕ ਦਿਨੀ ਮੈਚਾਂ ਦਾ ਇੱਕ ਹੋਰ ਰਿਕਾਰਡ ਆਪਣੇ ਨਾਮ ਕਰ ਲਿਆ। ਵਨਡੇ ਮੈਚਾਂ 'ਚ ਸਭ ਤੋਂ ਤੇਜ਼ੀ ਨਾਲ ਅੱਠ ਹਜ਼ਾਰ ਦੌੜਾਂ ਪੂਰੀਆਂ ਕਰਨ ਦਾ ਰਿਕਾਰਡ ਭਾਰਤ ਦੇ ਸੌਰਵ ਗਾਂਗੁਲੀ ਦੇ ਨਾਮ ਸੀ, ਪਰ ਹੁਣ ਇਸ ਰਿਕਾਰਡ ਤੇ ਕਬਜ਼ਾ ਕਰ ਲਿਆ ਹੈ ਏਬੀ ਡਿਵਿਲੀਅਰਸ ਨੇ ਅਤੇ ਡਿਵਿਲੀਅਰਸ ਨੇ ਹੁਣ ਇੱਕ ਸੌ ਬਿਆਸੀ ਪਾਰੀਆਂ 'ਚ ਅੱਠ ਹਜ਼ਾਰ ਦੌੜਾਂ ਪੂਰੀਆਂ ਕਰ ਲਈਆਂ ਹਨ। ਅੱਠ ਹਜ਼ਾਰ ਦੌੜਾਂ ਤੱਕ ਪਹੁੰਚਣ ਲਈ ਟੀਮ ਇੰਡੀਆ ਦੇ ਸਾਬਕਾ ਕਪਤਾਨ ਸੌਰਵ ਗਾਂਗੁਲੀ ਨੇ ਦੋ ਸੌ ਪਾਰੀਆਂ ਖੇਡੀਆਂ ਸਨ। ਜਿਸ ਅੰਦਾਜ਼ ਨਾਲ ਡਿਵਿਲੀਅਰਸ ਆਪਣੇ ਕ੍ਰਿਕਟ ਕਰੀਅਰ ਨੂੰ ਅੱਗੇ ਵਧਾ ਰਹੇ ਨੇ, ਉਸ ਨੂੰ ਵੇਖ ਇਹੀ ਲੱਗਦਾ ਹੈ ਕਿ ਇਹ ਬੱਲੇਬਾਜ਼ ਅਜੇ ਹੋਰ ਕਈ ਰਿਕਾਰਡ ਤੋੜੇਗਾ।